ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਲਓ ਵੀ ਮਿੱਤਰੋ, ਅੱਜ ਤਰੀਕ ਹੈਗੀ ਸਤਾਈ ਤੇ ਦਿਨ ਹੈਗਾ ਸ਼ਨੀਵਾਰ ਦਾ। ਆਪਾਂ ਇੱਕ ਵੀਡੀਓ ਪਾਈ ਸੀ ਇੰਸਟਾਗ੍ਰਾਮ ਤੇ superseeder ਦੇ ਰੇਟ ਬਾਰੇ, ਜੋ ਕਿ ਡੀਲਰ ਬਹੁਤ ਲੁੱਟ ਮਚਾਉਂਦੇ ਆ। ਉਹ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਸੋ ਸਾਰਿਆਂ ਦਾ ਦਿਲੋਂ ਧੰਨਵਾਦ। ਇਦਾਂ ਹੀ ਸਾਨੂੰ ਸਪੋਰਟ ਕਰਦੇ ਰਹੋ ਤੇ ਸਾਡੇ YouTube channel Jhinjer Farm Vlogs ਨੂੰ ਸਬਸਕ੍ਰਾਈਬ ਕਰ ਲਿਓ। ਲਓ, ਅੱਜ ਆਪਣੇ superseeder ਦੇ ਉਹ ਡਿਸਕਾਂ ਡੁਸਕਾ ਕਸਾਂਗੇ, ਇਹਦੀ ਰਿਪੇਅਰ ਕਰਾਂਗੇ। ਜੋ ਵੀ ਮਾੜੀ ਮੋਟੀ ਜਾਣਕਾਰੀ ਹੋਊ, ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਲਈ ਸਾਡੇ YouTube channel ਨਾਲ ਵੱਧ ਤੋਂ ਵੱਧ ਜੁੜ ਜਾਓ। ਸੋ ਅੱਗੇ ਬਣੇ ਰਹੋ ਸਾਡੀ ਵੀਡੀਓ ਦੇ ਨਾਲ।
ਪਹਿਲੀ ਚ ਲਾ ਦੀ।
ਪਹਿਲੀ ਚ ਲਾ ਲਾ ਚਾਹੇ ਦੂਜੀ ਚ। ਲਓ ਜੀ, ਜਿਹੜੀ ਆ ਡਿਸਕ ਹੁੰਦੀ ਆ ਇਹਦੀ, ਜਿਹੜੀ ਆਪਾਂ ਚੂੜੀ ਕਹਦੇ ਆ, ਇਹਦੇ ਆ ਦੋ ਸੁਰਾਖ ਹੁੰਦੇ ਨੇ। ਇੱਕ ਨਟ ਦੀ ਚੂੜੀ ਸਿੱਧੀ ਚੜ੍ਹਦੀ ਹੈ, ਇੱਕ ਦੀ ਚੜ੍ਹਦੀ ਹੈ ਪੁੱਠੀ। ਚੂੜੀ ਦੇਖ ਲਈ ਕਿਹੜੇ ਪਾਸੇ, ਕਿੱਧਰਲੇ ਦੂਜੇ ਪਾਸੇ ਆਊ ਇਹ, ਕਿੱਧਰੇ ਆਊਗੀ ਇਹ? ਪਿਛਲੀ ਗਲੀ ਚ ਕਸਾ ਇਹ ਚ ਪਹਿਲਾਂ ਕੱਸ ਕੇ ਦੇਖ ਲਾ। ਨਾ ਨਾ, ਦੂਜੀ ਚ, ਉਧਰ ਤਾਂ ਉਧਰੋਂ ਚੜੂਗੀ।
ਉਹ ਰੁੱਕੇ ਨਾ, ਮਿੱਟੀ ਮੁੱਟੀ ਆ।
ਜਿਹੜਾ ਮੋਟਾ ਕੰਮ ਹੁੰਦਾ ਉਹ ਤਾਂ ਛੇਤੀ ਉਹ ਨਿਬੜ ਜਾਂਦਾ ਆ, ਬਰੀਕੀ ਕੰਮ ਟਾਈਮ ਜ਼ਿਆਦਾ ਲੈਂਦਾ, ਨਾਲੇ ਇਹ 'ਚ ਬੰਦਾ ਅੱਕਦਾ ਫਿਰ।
ਕਸਿਆ ਗਿਆ ਬਾਸਲ ਪਾਤੀ।
ਹੂੰ।
ਚਲ।
ਫਿਰ ਵਹੀ ਜਿਹੜਾ ਖਰਾਬ ਹੁੰਦਾ ਯੂਟਿਊਬ ਤੇ ਦੇਖ ਕੇ ਉਹ ਕਰੀ ਜਾਂਦੇ ਹੈਗਾ।
ਹੂੰ।
ਸੈੱਟ ਕਰੀ ਜਾਂਦੇ ਨੇ।
ਹੁੰਦੀ ਨਹੀਂ ਆ ਬੱਲੇ ਬੱਲੇ।
ਬਸ ਹੁਣ ਤਾਂ ਓਕੇ ਐ। ਕੇਰਾਂ ਸਾਰੀਆਂ ਕੱਸ ਕੇ ਵਾਹਣ 'ਚ ਗੇੜਾ ਦੇ ਕੇ ਦੇਖ ਲਾਂਗੇ। ਬਾਸਲ ਪਾ ਲਈ ਇੱਧਰ।
ਉਹ ਨਾ ਲੈ ਕੇ ਦੀ ਟੋਪੀ ਵੀ
ਲਓ ਜੀ, ਰੋਟੀ ਪਾਣੀ ਛਕ ਕੇ ਆਪਾਂ ਆ ਗਏ ਤੇ ਧੁੱਪ ਬਹੁਤ ਹੋ ਗਈ। ਕੰਮ ਥੋੜਾ ਜਿਹਾ ਬਰੀਕੀ ਆ ਇਹ, ਟਾਈਮ ਦੇ ਤੇ ਜ਼ਿਆਦਾ ਲੱਗਦਾ। ਕੰਪਨੀਆਂ ਪਤਾ ਨਹੀਂ ਕੀ ਤਾਂ ਸੋਚਦੀਆਂ ਕੀ ਨਹੀਂ। ਆਹ ਲਾ ਲਓ ਹੁਣ ਡਿਸਕ ਆ, ਇਹ ਤੇ ਆ ਐਲ ਕੀ ਨਾਲ ਆਹ ਕੱਸਿਆ ਜਾਂਦਾ ਨਟ। ਹੁਣ ਇਹ ਲਾ ਲਓ ਵੀ ਕਿੰਨਾ ਬਰੀਕੀ ਕੰਮ ਹੈ। ਇਹ ਦਸ ਨੰਬਰ ਦੀ ਐਲ ਕੀ ਲੱਗਦੀ ਹੈ ਇਹਨੂੰ। ਇਹ ਲਾ ਲਓ ਵੀ ਹੁਣ ਤਾਂ ਆਪਣੇ ਕੋਲ ਟਾਈਮ ਹੈਗਾ, ਜਦੋਂ ਸੀਜ਼ਨ ਆ ਗਿਆ, ਸੀਜ਼ਨ 'ਚ ਲਾ ਲਓ ਬੈਰਿੰਗ ਡਿਸਕ ਦਾ ਬੈਰਿੰਗ ਮੰਨ ਜੋ ਟੁੱਟ ਜੇ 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 ਡਿਸਕ ਦਾ ਬੈਰਿੰਗ ਮੰਨ ਲਓ ਸੀਜ਼ਨ 'ਚ ਟੁੱਟ ਜੇ ਜਾਂ ਵੈਸੇ ਡਿਸਕ ਜਾਮ ਹੋ ਜੇ, ਸੀਜ਼ਨ 'ਚ ਆਪਾਂ ਨੂੰ ਪਤਾ ਹੀ ਹੈ ਵੀ ਖਿੱਚ ਦਾ ਟਾਈਮ ਹੁੰਦਾ ਪੂਰਾ ਕਣਕ ਦੇ ਵਿੱਚ, ਕਣਕ ਬਿਜਾਈ ਦਾ। ਮੰਨ ਲਓ ਫਿਰ ਉਦੋਂ ਇਹ ਟਾਈਮ ਦੀ ਬਹੁਤ ਬਰਬਾਦੀ ਹੁੰਦੀ ਹੈ ਨਾ, ਫਿਰ ਬੰਦੇ ਨੂੰ ਆਹ ਐਲ ਕੀ ਛੇਤੀ ਮਿਲੇ, ਕਿਉਂਕਿ ਬਾਈ ਛੋਟਾ ਜਿਹਾ ਪੁਰਜਾ ਇਹ, ਐਵੇਂ ਇਹ ਕਿਤੇ ਡਿੱਗ ਡੁੱਗ ਜਾਂਦਾ ਜਾਂ ਕਈ ਵਾਰ ਧਿਆਨ ਚੋਂ ਨਿਕਲ ਜਾਂਦਾ। ਸੋ ਕੰਪਨੀਆਂ ਨੂੰ ਬੇਨਤੀ ਹੈ ਵੀ ਇਹ ਚੀਜ਼ 'ਤੇ ਗੌਰ ਕੀਤੀ ਜਾਵੇ। ਚਲੋ ਮੰਨਦੇ ਹਾਂ ਵੀ ਇਹਨਾਂ ਦੀ ਕਸਾਈ ਘੱਟ ਹੋਊਗੀ, ਪਰ ਇਹਨਾਂ ਦਾ ਟਾਈਮ ਤਾਂ ਬਹੁਤ ਜ਼ਿਆਦਾ ਲੱਗਦਾ। ਸੋ ਕੰਪਨੀਆਂ ਨੂੰ ਬੇਨਤੀ ਹੈ ਵੀ ਇਹਨਾਂ 'ਤੇ ਧਿਆਨ ਦੇਵੋ। ਇਹ ਛੋਟੀਆਂ ਛੋਟੀਆਂ ਚੀਜ਼ਾਂ ਬਹੁਤ ਅਸਰ ਪਾਉਂਦੀਆਂ।
ਲਓ ਜੀ, ਧੁੱਪ ਜ਼ਿਆਦਾ ਉਹਦੇ ਕਰਕੇ ਟਰੈਕਟਰ ਲਾ ਲਾਉਣ ਲੱਗਿਆ ਛਾਵੇਂ ਉਧਰ। ਆਹ ਦੇਖ ਲਓ ਵੀ ਇਹਨਾਂ ਦੀ ਆਹ ਪ੍ਰੋਬਲਮ ਹੈ। ਆਹ ਵੀ ਦੇਖ ਲਓ ਟਰੈਕਟਰ ਹੁਣ ਤਾਂ ਕਿਸੇ ਕੰਮ ਨੂੰ ਕੋਈ ਉਹ ਨਹੀਂ, ਦਬਦਾ ਨਹੀਂ ਕਿਤੇ, ਕੁਛ ਨਹੀਂ। ਬਸ ਇੱਕ ਆ ਵੀ ਮੂਹਰੋਂ ਹਲਕਾ ਜ਼ਿਆਦੇ ਆ। ਲਾ ਲਓ ਇੱਕ ਕੁਇੰਟਲ ਦਸ ਵੀਹ ਕਿਲੋ ਦਾ ਬੰਪਰ ਵੀ ਲੱਗਿਆ ਹੋਇਆ, ਬੰਪਰ 'ਚ ਪਾਣੀ ਵੀ ਆ, ਮੂਹਰਲੇ ਟਾਇਰਾਂ 'ਚ ਵੀ ਪਾਣੀ ਆ, ਤਾਂ ਵੀ ਕਿੰਨਾ ਉੱਠ ਰਿਹਾ। ਚਲੋ ਮੰਨਦੇ ਆ ਵੀ ਇਹਦੀਆਂ ਲਿੰਕਾਂ ਲੰਬੀਆਂ ਹੁੰਦੀਆਂ, ਪਰ ਜੇ ਲਿੰਕਾਂ ਲੰਬੀਆਂ ਕਰੀਏ ਮੂਹਰੇ ਵਜਨ ਤਾਂ ਦੇਣਾ ਚਾਹੀਦਾ। ਥੋੜਾ ਜਿਹਾ ਚੁੱਲ੍ਹਾ ਭਾਰੀ ਕਰ ਦਾਂਦੇ ਹੋਰ ਤਾਂ ਕੋਈ ਐਡੀ ਦਿੱਕਤ ਨਹੀਂ ਆਉਣੀ ਸੀ।
ਜੇ ਮੰਨ ਲਓ ਬੰਪਰ ਬੰਪਰ ਨਾ ਹੋਵੇ ਤਾਂ ਥੱਲੇ ਪੈਰ ਹੀ ਨਹੀਂ ਲਾਉਂਦਾ। ਆ ਵੀ ਹੁਣ ਦੇਖ ਲਓ ਕਿਵੇਂ ਜੰਪ ਲੈਂਦਾ ਜਾ ਰਿਹਾ ਇਹਦੇ। ਇੱਟਾਂ ਲਾ ਦੇ ਉਰੇ, ਇੱਟਾਂ ਨਾ ਲਾਈਏ ਥੱਲੇ, ਇੱਟਾਂ ਨਾ ਲਾਈਏ ਥੱਲੇ।
ਹੈ। ਫਿਰ ਲਾ ਲਾਂਗੇ ਜਦੋਂ ਉਹ ਕਰਾਂਗੇ, ਪਹਿਲਾਂ ਉਹ ਕਰ ਲੈਣਾ ਕੰਪਲੀਟ ਕਰੀਏ।
ਦੇਖ ਲੈ ਇੰਨਾ ਬੰਪਰ ਭਾਰੀ ਆ ਹਨਾ, ਨਾਲੇ ਪਾਣੀ ਵੀ ਵਿੱਚ ਟਾਇਰਾਂ 'ਚ ਵੀ ਰਿਹਾ, ਤਾਂ ਵੀ ਨਹੀਂ ਪੈਰ ਲਾ ਰਿਹਾ। ਕੰਪਨੀਆਂ ਦੀ ਇਹ ਬਹੁਤ ਵੱਡੀ ਗਲਤੀ ਆ। ਆਹ ਚੁੱਲ੍ਹਾ ਹੀ ਲਾ ਲਓ ਵੀ ਭਾਰੀ ਕਰਨਾ ਸੀ ਇਹ 'ਚ, ਹੋਰ ਕੀ ਉਹ ਕਰਨਾ ਸੀ। ਆਹ ਦੇਖ ਲਓ ਹੁਣ ਕਿੰਨਾ ਕੁ ਚੁੱਲ੍ਹਾ। ਆਹ ਹਿੱਸਾ ਥੋੜ੍ਹਾ ਜਿਹਾ ਭਾਰੀ ਕਰ ਦਿੰਦੇ, ਥੋੜ੍ਹਾ ਜਿਹਾ ਚੁੱਲ੍ਹਾ ਭਾਰੀ ਕਰ ਦਿੰਦੇ ਤੇ ਇਹ ਦਿੱਕਤ ਆਉਣੀ ਨਹੀਂ ਸੀ। ਉੱਦਾਂ ਟਰੈਕਟਰ ਸਾਰਾ ਝੋਟਾ, ਕਿਸੇ ਕੰਮ 'ਚ ਦਬਦਾ ਨਹੀਂ, ਕਿਤੇ ਮਰਜ਼ੀ ਕੰਮ ਨੂੰ ਉਡਾ ਦਿਓ, ਕੋਈ ਚੱਕਰ ਨਹੀਂ ਪੈਂਦਾ।
ਅੱਗੇ ਕਰ ਦੋ ਹੋ ਗਿਆ।
ਇਹਨੂੰ ਐਂ ਕਰੋ, ਗਰੀਸ ਪਾ ਕੇ ਦੇਖ ਲਓ ਜਿੱਦਾਂ ਹੁੰਦਾ। ਜਾ ਲਿਆ ਗਰੀਸ ਕਰਨ ਜਾ ਕੇ। ਡਿਸਕਾਂ ਆਪਣੀਆਂ ਕੱਸੀਆਂ ਗਈਆਂ, ਬਸ ਹੁਣ ਆਹ ਰੂਲਾ ਦੇਖ ਲਈਏ।
ਆਹ ਖੋਲ ਕੇ ਇਹਦਾ ਦੇਖ ਲਾਂਗੇ ਇਹ 'ਚ ਗਰੀਸ।
ਉਹ ਵੀ ਖੋਲਣਾ ਪਊਗਾ। ਇਹਦਾ ਕੀ ਦੇਖਣਾ?
ਗਰੀਸ ਤਾਂ ਦੇਖ ਲਈਏ ਚ।
ਅੱਛਾ, ਇਹ ਤਾਂ ਠੀਕ ਹੋਊ, ਐਡਾ ਤਾਂ ਨਹੀਂ ਇਹਦਾ ਹੋਣਾ। ਆਹ ਚੈਨ ਜੀ ਤਾਂ ਨਹੀਂ ਖੋਲਣੀ ਆਪਾਂ ਨੇ,
ਗਰੀਸ ਮਾਰ ਲਾਂਗੇ ਬਸ ਇੱਧਰ ਹੀ।
ਐਂ ਗਰੀਸ ਕਰ ਲੈਣੇ ਆ ਦੇਖ ਕੇ, ਜਿਹੜਾ ਕੋਈ ਨਹੀਂ ਜਾਊਗਾ ਉਹ ਪੱਟ ਲਾਂਗੇ।
ਹਾਂ।
ਯਾਰ
ਹੂੰ।
ਆਉਂਦਾ
ਹਾਂ, ਆ ਗਿਆ ਬਸ।
ਬਸ, ਇਹਦਾ ਠੀਕ ਹੀ ਨੇ ਫਿਰ, ਇਹਨਾਂ ਨੂੰ ਤਾਂ ਪੱਟਣ ਦੀ ਲੋੜ ਨਹੀਂ।
ਵਾਧੂ ਆ। ਕੋਈ ਲੋੜ
ਦੂਜੇ ਪਾਸੇ ਵਾਲਾ
ਨਹੀਂ।
ਆਹ ਚੈਨ ਦੇ ਉੱਤੇ ਆ ਉਹਦੀ।
ਮੁਸ਼ਕਲ ਆ ਨਾ।
ਹੂੰ,
ਇਹ ਵੀ ਭਲਾ ਲਿਆ।
ਇੱਧਰ ਪਿੱਛੇ ਹੈਗਾ ਉਹ ਪਾਈਪ, ਆ ਪਾਈਪ ਵਿੱਚ ਦੀ ਵੀ ਪੈਣੀ, ਪਤਾ ਨਹੀਂ ਪਿੱਛੇ।
ਇਹਦੇ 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 ਵਾਲਾ।
ਇਹਦਾ ਟੁੱਟਿਆ ਹੋਇਆ
ਨਹੀਂ, ਜ਼ਿਆਦਾ ਹੋਇਆ।
ਹੈ। ਹੈਂ,
ਆ ਖੋਲ ਕੇ ਬਾਅਦ ਕਰਵਾ ਹੋਊਗਾ। ਆ ਨਿਕਲ ਜੂ ਪਰਾਂ।
ਆਹ ਉੱਤੇ ਨਹੀਂ ਹੈਗਾ, ਉਹ ਦੇਖੋ ਉਹ ਕੀ ਆ ਵਿੱਚ,
ਆਹ ਦੇਖਿਆ ਠੀਕ ਹੈ।
ਇੱਥੋਂ ਇਹ ਪਾਈਪ ਦਿੱਤਾ ਹੋਇਆ ਸੀ, ਪਾਈਪ ਟੁੱਟ ਰਿਹਾ।
ਉਹ ਦੀ ਪਾਈਪ ਉੱਤੇ ਪਿਆ।
ਆਹ ਦੀ ਵੀ ਜੀ ਐ ਨੂੰ ਦਿੱਤਾ ਹੋਇਆ, ਐ ਨੂੰ ਸਿੱਧਾ
ਹਾਂ ਹਾਂ, ਤੇ ਇੱਥੇ ਵੀ ਐ ਕਿਵੇਂ ਲਾਏਗਾ, ਖੋਲ ਕੇ ਲੱਗੂਗੀ।
ਹੂੰ
ਪਾਈਪ ਲੱਗ ਜੂ ਇਧਰੋਂ, ਪਾਈਪ ਤੇ
ਹੂੰ
ਆਹੀ ਪਾਈਪ ਚੜਦੀ।
ਪਾ ਦਾਂਗੇ।
ਹਾਂ,
ਲਓ ਜੀ, ਇਧਰੋਂ ਆ ਪਾਈਪ ਦਿੱਤਾ ਹੁੰਦਾ ਗਰੀਸ ਲਈ। ਆ ਇਹਦਾ ਨਿੱਪਲ ਬਾਹਰ ਆ ਗਿਆ।
ਇਹ ਵਧੀਆ ਚੀਜ਼।
ਇਹ ਚੀਜ਼ ਠੀਕ ਹੈ ਲੱਗੀ ਸਾਨੂੰ। ਇਧਰੋਂ ਬਾਹਰੋਂ ਹੀ ਗਰੀਸ ਹੋ ਜੂ।
ਪਾਈਪ ਤਾਂ ਨਹੀਂ ਉਧਰੋਂ ਹੋਊਗਾ।
ਆਹੀ ਖੋਲ ਜਿੰਨ ਵਿੱਚ ਚਾਰ ਕੇ ਪਰ
ਫੇਰ ਵੀ ਗੇੜਾ ਤਾਂ ਆਊ ਇਹ। ਟੇਢੀ ਕਿਉਂ ਕਰਦਾ ਤੂੰ ਚੂੜੀ ਦੀ ਮਾਂ ਜਾਂਦੇ?
ਸਿੱਧੀ ਉਹ ਕਰੇਗਾ।
ਹੋ ਜਾਂਦਾ ਵਿੱਚ ਮਾੜਾ ਮੋਟਾ। ਚੱਲ ਚੱਲ, ਖਾਲੀ ਹੋ ਗਈ।
ਗੰਨੇ ਖਾਲੀ ਹੋ ਗਈ।
ਚੱਲ ਫਿਰ ਤਾਂ ਆ ਰਿਹਾ।
ਉਹ ਚ ਪਾਲਾ ਗਰੀਸ, ਉਹ ਤਾਂ ਪਾਈਪ ਨਿਕਲਿਆ ਬਾਈ, ਹੋ ਗਿਆ।
ਦੱਬ ਕੇ ਰੱਖਣਾ ਪਊ।
ਖੋਲੇ ਲਾ ਇਹਨੂੰ ਯਾਰ,
ਕੋਲੇ ਰਹਿੰਦੇ। ਚੱਲ ਛੱਡ, ਛੱਡ, ਕਿਉਂ ਚੂੜੀ ਖਰਾਬ
ਹੋਰ ਕਾਹਨੂੰ ਉਹ ਕਰਿਆ।
ਫਿਰ ਘੁਮਾਈਆ ਕਿੱਧਰ?
ਕਰੇਂਗਾ? ਐ ਨੂੰ ਘੁਮਾ ਹੁਣ, ਜਿਵੇਂ ਤੂੜੀ ਖੁੱਲਦੀ ਹੁੰਦੀ ਆ ਮੈਂ ਖੋਲ।
ਲੋ ਜੀ, ਫੈਸਿਲਿਟੀ ਪੂਰੀ ਦਿੱਤੀ ਆ। ਫੋਰਮੈਨ ਥੋੜਾ ਸਾਡਾ ਗਰਮੈਸ਼ ਮੰਨਦਾ, ਇਸ ਕਰਕੇ ਕੂਲਰ ਲਾਤਾ ਇਹਨੂੰ। ਆ ਰਹੀ ਆ ਹਵਾ?
ਹਾਂ, ਵਧੀਆ।
ਪੇਚ ਕਸ ਨਹੀਂ ਪਿਆ ਉਰੇ।
ਦੂਆ ਪਾਸਾ
ਕਿਹੜਾ?
ਇਹਦਾ ਬਦਲਦਾ, ਦੂਆ ਪਾਸਾ।
ਨਾ, ਇਹਦਾ ਇੱਕੋ ਆ। ਇੱਥੇ ਹੀ ਪਲਾਸ ਨਾ ਖਿੱਚ ਇਹਨੂੰ।
ਹਾਲਾਤ ਨਾਲ ਨਹੀਂ ਅਗਲਾ ਪੇਚ ਕਰ ਲਿਆ ਕਿ ਉਹ ਆ ਹੋਊਗਾ।
ਆਹ ਡਾਲਾ ਨਹੀਂ ਹਿੱਲ ਗਈ।
ਬੰਦ ਹੋਣੀ ਆ। ਆਹ ਮੋਟਾ
ਆਹ ਨੂੰ ਚੱਕ ਲਾ ਹੁਣ ਇਹਨੂੰ। ਖਿੱਚ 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 ਖਿੱਚ।
ਆ ਗਿਆ, ਆ ਗਿਆ, ਆ ਜਾ, ਆ ਜਾ।
ਲੋ ਜੀ, ਆ ਤਵੀਆਂ ਵੀ ਬਿਲਕੁਲ ਜਾਮ ਸੀ, ਇਹਨਾਂ ਨੂੰ ਹੁਣ ਖੋਲ ਰਹੇ ਆ। ਆਹ ਇੱਕ ਪਿੰਨ ਹੁੰਦੀ ਆ ਉੱਤੇ, ਆਹ ਚੈੱਕ ਨਟ ਖੋਲਣਾ ਪਊਗਾ। ਹੋ ਗਿਆ ਢਿੱਲਾ ਬਸ।
ਜ਼ਿਆਦੇ ਟਾਈਟ ਨੇ ਨਟ ਹਨਾ, ਮਿੱਟੀ ਪੈ ਪੈ ਹੋਈ ਜਾਂਦੇ ਨੇ ਫਿਰ।
ਸਭ ਕੁਝ ਜ਼ਿਆਦਾ ਟਾਈਟ ਹੋਵੇ ਨਾ ਖੋਲੇ ਉਹਦੇ, ਫਿਰ ਹਥੌੜੀ ਪਲੇਟ ਕਰ ਉਹਦੇ ਤੇ, ਫਿਰ ਸੌਖਾ ਖੁੱਲ ਜਾਂਦਾ ਹੈ।
ਹੌਲੀ ਹੌਲੀ ਦੇਖ ਹੀ ਹੁੰਦੀ ਆ ਇਹ।
ਬਸ ਬਸ ਬਸ, ਲਾ ਪਾ ਦੀ ਢਿੱਲਾ ਕਰਾ।
ਹਾਂ।
ਕੀ ਕਹਿ ਰਿਹਾ ਸੁਣੀ ਇਹਨੂੰ ਯਾਰ।
ਲਓ ਜੀ, ਤਵੀ ਆਪਾਂ ਖੋਲ ਲਈ, ਹੁਣ ਇਹਨੂੰ ਕੱਢਣਾ ਪਊਗਾ। ਇਹ ਤੇ ਹਥੌੜਾ ਫੇਰਨਾ ਪਊ ਚੰਗਾ, ਫੇਰ ਇਹ ਨਿਕਲੂਗੀ। ਬਾਕੀ ਜਗ੍ਹਾ ਦੀ ਤੰਗੀ ਹੈ, ਥੋੜਾ ਜਿਹਾ ਟਰੈਕਟਰ ਨਾਲ ਸਾਨੂੰ ਕੱਢਣਾ ਪੈ ਜੇ, ਕਿਉਂਕਿ ਸੱਟ ਨਹੀਂ ਵੱਜਣੀ, ਸੱਟ ਤੋਂ ਬਿਨਾਂ ਇਹ ਨਿਕਲਣੀ ਨਹੀਂ ਹੈਗੀ। ਬਾਕੀ ਦੇਖਦੇ ਆ ਟਰਾਈ ਕਰਕੇ ਕੀ ਬਣਦਾ।
ਨਹੀਂ ਕਿਤੇ ਜਨਰੇਟਰ ਚ
ਇੱਥੇ ਤਾਂ ਗੱਲ ਬਣੀ ਨਹੀਂ, ਹੁਣ ਹੋਰ ਦੇਖਦੇ ਆ ਕਿਤੇ।
ਲਿਆ ਉਹ ਹੁਣ।
ਇੱਧਰ ਆ ਜਨਰੇਟਰ, ਇੱਧਰੋਂ ਥੱਲੇ ਨਾ ਆਵੇ ਜਿਆਦਾ। ਉਹੀ ਗੱਲ ਆ, ਇੱਥੇ ਬਾਲਾ ਲਾ ਲੈ ਇਹਦੇ ਥੱਲੇ।
ਇਹ ਕਰਦੇ ਕੰਮ ਮੇਰਾ ਉਹਨਾਂ ਫੜ ਉੱਧਰ
ਹੈਂ
ਆ ਗਿਆ।
ਲਾ, ਇਹ ਤਾਂ ਮਾੜੇ ਨਾਲ ਨਿਕਲ ਗਈ।
ਜਾਮ ਨਹੀਂ ਹੈਗੀ ਦੀ ਫਿਰ।
ਇਹਨੂੰ ਆਹ ਚ ਡੇਗਾ, ਉਹ ਤੇਲ ਚ, ਉਹ ਦੇਖ, ਉਹ ਚ ਉਹ ਚ ਧੋਤੀ ਜਾਊ ਐਨ ਚੰਗੀ ਤਰ੍ਹਾਂ।
ਕਿੱਥੇ? ਨਾ ਗਰੀਸ ਗਰੂਸ ਲਾ ਦੀਏ।
ਹੋਰ ਲਾ ਦੇ, ਆ ਤਾਂ ਠੀਕ ਪਿਆ। ਘੁਮਾ ਕੇ ਦੇਖੀ ਬੈਰਿੰਗ ਜਾਮ ਹੈ।
ਮੈਂ ਵਾਇਰਿੰਗ ਤਾਂ ਠੀਕ ਨੇ।
ਨਾ।
ਜਾਮ ਕਾਹਦੇ ਨਾਲ ਹੋ ਰਹੀ ਸੀ? ਰੇਤਾ ਵੀ ਨਹੀਂ ਹੈਗਾ ਵਿੱਚ।
ਉਹੀ ਇਹ ਤਾਂ ਮਾੜੀ ਮੋਟੀ ਉਹ ਦੀ। ਚੱਲ ਗਾਹਾਂ ਤਸੱਲੀ ਹੋ ਗਈ।
ਹਾਂ।
ਉਹ ਬੁਰਸ਼ ਜਿਹਾ ਲਿਆ ਮੈਂ ਅੰਦਰੋਂ।
ਆ ਪਿਆ।
ਹੁਣ ਇਹ ਚੰਗੀ ਤਰ੍ਹਾਂ ਸਾਫ਼ ਹੋ ਕੇ ਪੈ ਜਾਣਗੇ, ਗਾਹਾਂ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਰਹਿਣੀ ਕੋਈ।
ਚੀਜ਼ ਦੀ ਤਸੱਲੀ ਹੋ ਜਾਂਦੀ ਹੈ। ਜਿਹੜੀ ਆਪਾਂ ਖੋਲ ਲੈਂਦੇ, ਆਪਦੇ ਹੱਥੀਂ ਸੈੱਟ ਕਰਦੇ ਹਾਂ, ਉਹਦਾ ਫਿਰ ਆਪਾਂ ਨੂੰ ਪਤਾ ਹੁੰਦਾ। ਹੁਣ ਜਿਹੜੀ ਚੀਜ਼ ਆਪਾਂ ਲੈ ਕੇ ਆਪਾਂ ਦੇਖੀ ਨਹੀਂ, ਆਪਾਂ ਨੂੰ ਪਤਾ ਨਹੀਂ ਚੀਜ਼ ਬਾਰੇ, ਉਹ ਫਿਰ ਅਗਾਂਹ ਦਿੱਕਤ ਦੇ ਜਾਂਦੀ ਹੈ।
ਇੱਕ ਸਾਰੇ ਵੀਰ ਆਹ ਧਿਆਨ ਦੇਣ ਵੀ ਜਿਹੜੀ ਆਹ ਤਵੀ ਹੁੰਦੀ ਹੈ, ਇਹਨੂੰ ਆਪਾਂ ਪੱਟਣ ਲੱਗਦੇ ਹਾਂ, ਇਹਦੀ ਚੂੜੀ ਪੁੱਠੀ ਹੁੰਦੀ ਹੈ। ਕਈ ਵਾਰ ਬੰਦਾ ਹੈ
ਇਹ ਇੱਧਰ ਨੂੰ ਖੁੱਲਦੀ ਹੈ। ਇਹ ਇਸ ਸਾਈਡ ਨੂੰ ਖੁੱਲਦੀ ਹੈ, ਨਹੀਂ ਇਸ ਸਾਈਡ ਨੂੰ ਕੱਸੀ ਜਾਂਦੀ ਹੁੰਦੀ ਹੈ ਨਾ।
ਹਾਂ, ਇਹ ਕਈ ਬੰਦੇ ਵਿੱਚ ਕੀ ਕਰਦੇ ਨੇ, ਦੇਖਦੇ ਹੈ ਨਹੀਂ, ਚੂੜੀ ਟਾਈਟ ਹੁੰਦੀ ਆ, ਉਹ ਖੁੱਲ੍ਹਣੀ ਦੂਜੇ ਪਾਸੇ ਹੁੰਦੀ ਹੈ, ਇਹਨੂੰ ਤੋੜੇ ਲੈਂਦੇ ਨੇ।
ਇਹ ਪੁੱਠੀ ਚੂੜੀ ਦਾ।
ਇਹ ਬਈ ਆਹ ਦੇਗੀ ਦੀ ਬਣੀ ਹੁੰਦੀ ਹੈ, ਇਹ ਟੁੱਟ ਵੀ ਛੇਤੀ ਜਾਂਦੀ ਹੈ। ਸਾਡੇ ਇੱਕ ਬੰਦੇ ਨੇ ਪਹਿਲਾਂ ਕਰਿਆ ਇਹਦਾ ਕੰਮ, ਤਾਂ ਆਪਾਂ ਇਹ ਦੱਸ ਰਹੇ ਆ ਵੀ ਇਹਨੂੰ ਥੋੜ੍ਹਾ ਜਿਹਾ ਧਿਆਨ ਨਾਲ ਖੋਲ੍ਹਿਆ ਕਰੋ।
ਲਓ ਜੀ, ਆਹ ਡਿਸਕ ਨੂੰ ਚੰਗੀ ਤਰ੍ਹਾਂ ਧੋਣਾ ਪੈਂਦਾ। ਧੋ ਕੇ ਇਹਦਾ ਸਾਰਾ ਰੇਤਾ ਰੂਤਾ ਕੱਢ ਕੇ ਫੇਰ ਇਹਨੂੰ ਦੁਬਾਰੇ ਗਰੀਸ ਨਾਲ ਭਰਦੇ ਆ, ਫੇਰ ਇਹ ਜਾਮ ਹੋਣੋਂ ਹਟ ਜੂ।
ਉਦੋਂ ਬਾਅਦ ਤਾਂ ਰਸਮਾ ਸਰਦਾਰਾਂ ਨਾ ਪੁੱਛ।
ਆਹ ਸਪਰਿੰਗ ਜਿਹਾ ਵਿੱਚ ਕੀ ਆ?
ਸੀਲ ਆ, ਸੀਲ ਤੇ ਟਾਈਟ ਲੱਗਦੀ ਆ।
ਹਾਂ ਹਾਂ ਪੁੱਛਣਾ।
ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਤਕਰੀਬਨ। superseeder ਤੇ ਸਾਰੀ ਦਿਹਾੜੀ ਫੁੱਟ ਗਈ, ਫਿਰ ਵੀ ਹਜੇ ਥੋੜ੍ਹਾ ਜਿਹਾ ਕੰਮ ਰਹਿ ਗਿਆ। ਬਾਕੀ ਤਵੀਆਂ ਤੁਵੀਆਂ ਆਪਾਂ ਨੇ ਓਕੇ ਡਨ ਕਰਤੀਆਂ, ਡਿਸਕਾਂ ਵੀ ਕੱਸਤੀਆਂ। ਤਿੰਨ ਕੁ ਬੈਰਿੰਗ ਨਹੀਂ ਸਾਤੋਂ ਪੱਟੇ ਗਏ, ਮਤਲਬ ਟੁੱਟੇ ਹੋਏ ਆ ਉਹ ਬੈਰਿੰਗ, ਉਹ ਨਵੇਂ ਲਿਆਉਣੇ ਪੈਣੇ ਆ, ਬਸ ਉਹ ਪੈਣ ਵਾਲੇ ਆ। ਬਾਕੀ ਕੰਮ ਡਨ ਕਰਤਾ ਸਾਰਾ। ਬਾਕੀ ਡਿਸਕਾਂ ਡੁਸਕਾਂ ਕੱਸਤੀਆਂ ਸਾਰੀਆਂ। ਦੋ ਚਾਰ ਚਾਰ ਡਿਸਕਾਂ ਰਹਿ ਗਈਆਂ ਕੱਸਣ ਵਾਲੀਆਂ ਬਸ, ਉਹ ਵੀ ਉਹ ਬੈਰਿੰਗ ਜੇ ਨਾ ਟੁੱਟਦੇ, ਨਹੀਂ ਅੱਜ ਡਨ ਹੀ ਹੋ ਜਾਣਾ ਸੀ। ਕੋਈ ਗੱਲ ਨਹੀਂ, ਸਵੇਰੇ ਕਰ ਲਾਂਗੇ, ਐਡਾ ਕਿਹੜਾ ਹਜੇ ਕੋਈ ਕਾਹਲੀ ਹੈ। ਬਾਕੀ ਬਲੌਗ ਦੀ ਕਰਦੇ ਹਾਂ ਆਪਾਂ ਇੱਥੇ ਹੀ ਸਮਾਪਤੀ। ਸੋ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ ਤੇ ਸਾਡੇ ਨਾਲ ਜੁੜ ਜਾਓ। ਇੱਦਾਂ ਦੀਆਂ ਹੋਰ ਵੀਡੀਓ ਆਪਾਂ ਲੈ ਕੇ ਆਉਂਦੇ ਰਹਾਂਗੇ, ਵਧੀਆ ਵਧੀਆ ਵੀਡੀਓ ਆਪਾਂ ਲੈ ਕੇ ਆਉਂਦੇ ਰਹਾਂਗੇ ਖੇਤੀ ਦੇ ਰਿਲੇਟਡ। ਸੋ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਵੱਧ ਤੋਂ ਵੱਧ। ਧੰਨਵਾਦ।